ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਪੈਡਾਗੋਗੀ ਤੇ ਇਸ 'ਚ ਵਿਸ਼ਾ ਹੈ ਜੀ ਪਾਠ ਪੁਸਤਕ, ਟੈਕਸਟ ਬੁੱਕ, ਜੋ ਪੀਟੈਟ ਇੱਕ ਤੇ ਦੋ ਦੇ ਵਿਦਿਆਰਥੀਆਂ ਲਈ ਬੜੀ ਲਾਹੇਵੰਦ ਸਿੱਧ ਹੋਏਗੀ। ਪਾਠ ਪੁਸਤਕ ਕੀ ਹੈ, ਉਸ ਦੇ ਗੁਣ ਤੇ ਉਸ ਦੀ ਮਹੱਤਤਾ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ। ਪਾਠ ਪੁਸਤਕ ਪ੍ਰਾਚੀਨ ਕਾਲ ਵਿੱਚ ਮਨੁੱਖ ਆਪਣੇ ਗਿਆਨ ਨੂੰ ਸਾਂਭ ਕੇ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਚਾਹੁੰਦਾ ਸੀ। ਇਸ ਲੋੜ ਨੇ ਪੁਸਤਕ ਨੂੰ ਜਨਮ ਦਿੱਤਾ। ਪ੍ਰਾਚੀਨ ਕਾਲ 'ਚ ਕੀ ਸੀ ਕਿ ਜੋ ਗਿਆਨ ਸੀ ਗੁਰੂਕੁਲ 'ਚ ਮੌਖਿਕ ਰੂਪ ਵਿੱਚ ਦਿੱਤਾ ਜਾਂਦਾ ਸੀ। ਮੌਖਿਕ ਰੂਪ 'ਚ ਦਿੱਤਾ ਗਿਆ ਗਿਆਨ ਸਥਾਈ ਨਹੀਂ ਸੀ ਹੁੰਦਾ। ਅਗਲੀ ਤ ਪੀੜ੍ਹੀ ਤੱਕ ਪਹੁੰਚਦਿਆਂ ਉਸ ਦੇ ਵਿੱਚ ਕੁਛ ਤਬਦੀਲੀਆਂ ਆ ਜਾਂਦੀਆਂ ਸਨ। ਇਸ ਕਰਕੇ ਗਿਆਨ ਨੂੰ ਸਾਂਭ ਕੇ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਹੁੰਦਾ ਸੀ ਤਾਂ ਉਸ ਦੇ ਲਈ ਪਾਠ ਪੁਸਤਕ ਦੀ ਲੋੜ ਮਹਿਸੂਸ ਹੋਈ, ਤਾਂ ਪਾਠ ਪੁਸਤਕ ਨੇ ਜਨਮ ਲਿਆ। ਪਹਿਲਾਂ ਤਾੜ ਦੇ ਪੱਤਰਾਂ 'ਤੇ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ, ਬਾਅਦ 'ਚੋਂ ਕਾਗਜ਼ ਦੀ ਵਰਤੋਂ ਕੀਤੀ ਗਈ। ਪਾਠ ਪੁਸਤਕ ਪੁਸਤਕ ਦੀ ਇੱਕ ਅਜਿਹੀ ਕਿਸਮ ਹੈ ਜਿਸ ਵਿੱਚ ਮੌਲਿਕ ਤੇ ਸਥਾਈ ਮਹੱਤਵ ਦੀਆਂ ਪੁਸਤਕਾਂ ਵਿੱਚੋਂ ਵਿਸ਼ਾ ਸਮੱਗਰੀ ਲੈ ਕੇ ਵੱਖ-ਵੱਖ ਮਾਨਸਿਕ ਪੱਧਰ ਦੇ ਵਿਦਿਆਰਥੀਆਂ ਨੂੰ ਗਿਆਨ ਪ੍ਰਦਾਨ ਕੀਤਾ ਜਾਂਦਾ ਹੈ। ਜੋ ਇਸ ਵਿੱਚ ਵਿਸ਼ੇ ਲਏ ਜਾਂਦੇ ਨੇ ਉਹ ਮੌਲਿਕ ਹੁੰਦੇ ਨੇ, ਉਹਨਾਂ ਦਾ ਮਹੱਤਵ ਸਥਾਈ ਅੱਜ ਵੀ ਜਿੰਨਾ ਹੈ ਕੱਲ੍ਹ ਵੀ ਓਨਾ ਹੋਏਗਾ। ਵਿਸ਼ਾ ਸਮੱਗਰੀ ਲੈ ਕੇ ਅਲੱਗ-ਅਲੱਗ ਮਾਨਸਿਕ ਪੱਧਰ ਦੇ, ਭਾਵ ਕਲਾਸ 'ਚ ਬਿਲੋ ਸਟੂਡੈਂਟਸ, ਐਵਰੇਜ, ਇੰਟੈਲੀਜੈਂਟ ਜਾਂ ਗੋਡ ਗਿਫਟਡ, ਹਰ ਤਰ੍ਹਾਂ ਦੇ ਜਿਹੜੇ ਬੱਚੇ ਨੇ ਉਹ ਕਲਾਸ 'ਚ ਹੁੰਦੇ ਨੇ। ਅਲੱਗ-ਅਲੱਗ ਬੱਚਿਆਂ ਦਾ ਮਾਨਸਿਕ ਪੱਧਰ, ਆਈ ਕਿਊ ਨੂੰ ਮੁੱਖ ਰੱਖਦੇ ਹੋਏ ਪਾਠ ਪੁਸਤਕ ਬਣਾਈ ਜਾਂਦੀ ਹੈ ਅਤੇ ਕਲਾਸ ਜਦੋਂ ਪੜ੍ਹਾਉਂਦੇ ਹਾਂ ਤਾਂ ਵਿਦਿਆਰਥੀਆਂ ਨੂੰ ਗਿਆਨ ਦਿੱਤਾ ਜਾਂਦਾ ਹੈ। ਸੋ ਪਾਠ ਪੁਸਤਕ ਅਜਿਹਾ ਸਾਧਨ ਜਿਸ ਰਾਹੀਂ ਅਸੀਂ ਜੋ ਵਿਦਿਆਰਥੀਆਂ ਨੂੰ ਪੜ੍ਹਾਉਣਾ ਚਾਹੁੰਦੇ ਹਾਂ ਜਾਂ ਪੜ੍ਹਾਉਂਦੇ ਹਾਂ, ਉਸ ਦਾ ਗਿਆਨ ਮੌਲਿਕ ਹੋਣ ਦੇ ਨਾਲ ਨਾਲ ਸਥਾਈ ਵੀ ਹੁੰਦਾ ਹੈ। ਵਿਦਿਆਰਥੀ ਲਈ ਬੜੀ ਮਹੱਤਵ ਰੱਖਦੀ ਹੈ ਪਾਠ ਪੁਸਤਕ। ਤਾਂ ਲਾਸਟ 'ਚ ਆਪਾਂ ਕਹਿ ਸਕਦੇ ਹਾਂ ਕਿ ਪਾਠ ਪੁਸਤਕ ਗਿਆਨ ਨੂੰ ਸੰਗ੍ਰਹਿ ਤੇ ਸੰਚਾਰ ਕਰਨ ਦਾ ਸਾਧਨ ਹੈ, ਗਿਆਨ ਨੂੰ ਇਕੱਠਾ ਕਰਨ ਦਾ ਸਾਧਨ ਹੈ। ਕਿ ਪਹਿਲਾਂ ਜੋ ਗਿਆਨ ਸੀ ਮੌਖਿਕ ਰੂਪ 'ਚ ਹੁੰਦਾ ਸੀ, ਉਹ ਸਾਰੇ ਗਿਆਨ ਨੂੰ ਇਕੱਠਾ ਕਰਕੇ ਉਸ ਨੂੰ ਲਿਖ ਕੇ ਇੱਕ ਪਾਠ ਪੁਸਤਕ ਬਣਾ ਦਿੱਤੀ ਗਈ। ਵਿਸ਼ੇਸ਼ਤਾਵਾਂ, ਸੋ ਇਸ ਦੀਆਂ ਵਿਸ਼ੇਸ਼ਤਾਵਾਂ, ਪਾਠ ਪੁਸਤਕ ਦੀਆਂ ਵਿਸ਼ੇਸ਼ਤਾਵਾਂ ਦੀ ਗੱਲ ਕਰੀਏ ਤਾਂ ਵਿਸ਼ੇਸ਼ਤਾ ਨੂੰ ਅਸੀਂ ਦੋ ਭਾਗਾਂ 'ਚ ਵੰਡ ਸਕਦੇ ਹਾਂ। ਇੱਕ 'ਚ ਅੰਦਰੂਨੀ ਗੁਣ ਆ ਜਾਂਦੇ ਨੇ ਤੇ ਬਾਹਰੀ ਗੁਣ। ਅੰਦਰੂਨੀ ਤੇ ਬਾਹਰੀ ਗੁਣ ਕਿਹੜੇ ਕਿਹੜੇ ਨੇ ਪਾਠ ਪੁਸਤਕ ਦੇ?
ਉਸ ਦੇ ਬਾਰੇ ਦੇਖਦੇ ਹਾਂ ਜੀ। ਅੰਦਰੂਨੀ ਗੁਣਾਂ 'ਚੋਂ ਪਹਿਲਾਂ ਆ ਜਾਂਦਾ ਹੈ ਜੀ ਵਿਸ਼ਾ ਵਸਤੂ, ਭਾਵ ਵਿਸ਼ੇ ਦੀ ਚੋਣ ਵਿਦਿਆਰਥੀਆਂ ਦੀਆਂ ਭਾਵਨਾਤਮਕ, ਮਾਨਸਿਕ, ਸਮਾਜਿਕ, ਭੌਤਿਕ ਲੋੜਾਂ ਨੂੰ ਮੁੱਖ ਰੱਖ ਕੇ ਕਰਨਾ ਚਾਹੀਦਾ ਹੈ। ਤਾਂ ਅਗਲਾ ਵਿਸ਼ਾ ਵਸਤੂ ਹੈ ਉਹ ਉਦੇਸ਼ਪੂਰਨ ਹੋਣਾ ਚਾਹੀਦਾ ਹੈ, ਤਾਂ ਜੋ ਪਾਠ ਪੁਸਤਕ ਪੜ੍ਹ ਕੇ ਵਿਦਿਆਰਥੀ ਨੂੰ ਜ਼ਿੰਦਗੀ 'ਚ ਕੋਈ ਨਾ ਕੋਈ ਸੇਧ ਮਿਲ ਸਕੇ, ਜ਼ਿੰਦਗੀ 'ਚ ਉਹ ਚੀਜ਼ ਉਸ ਦੇ ਲਈ ਲਾਹੇਵੰਦ ਸਿੱਧ ਹੋ ਸਕੇ। ਬੱਚਿਆਂ ਦੀਆਂ ਲੋੜਾਂ ਅਨੁਸਾਰ ਪਾਠ ਪੁਸਤਕ ਦੇ ਵਿਸ਼ੇ ਵਿਦਿਆਰਥੀਆਂ ਦੇ ਚੋਣ ਕਰਦੇ ਸਮੇਂ ਵਿਦਿਆਰਥੀਆਂ ਦੀਆਂ ਮਾਨਸਿਕ, ਸਮਾਜਿਕ, ਆਰਥਿਕ ਅਤੇ ਭੌਤਿਕ ਲੋੜਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਵਿਸ਼ੇ ਵਿੱਚ ਵੰਨ ਸੁਵੰਨਤਾ ਹੋਣੀ ਚਾਹੀਦੀ ਹੈ। ਪੰਜਾਬੀ ਦੀ ਪਾਠ ਪੁਸਤਕ ਦੀ ਗੱਲ ਕਰੀਏ ਤਾਂ ਕਹਾਣੀ, ਪਹਿਲਾਂ ਕਵਿਤਾ, ਫਿਰ ਕਹਾਣੀ, ਫਿਰ ਕਿਸੇ ਜੀਵਨੀ ਜਾਂ ਸਵੈ ਜੀਵਨੀ ਦਾ ਅੰਸ਼, ਫਿਰ ਨਿਬੰਧ। ਤਾਂ ਇਸ ਤਰ੍ਹਾਂ ਵੰਨ ਸੁਵੰਨੇ ਜਿਹੜੇ ਵਿਸ਼ੇ ਨੇ ਉਹ ਪਾਠ ਪੁਸਤਕ ਵਿੱਚ ਲਏ ਜਾਂਦੇ ਹਨ। ਇੱਕ ਪਾਠ ਪੁਸਤਕ ਵਿੱਚ ਪੱਚੀ ਤੋਂ ਤੀਹ ਲੈਸਨ ਤੱਕ ਹੋ ਸਕਦੇ ਨੇ। ਤਾਂ ਉਹ ਜਿੰਨੇ ਵੀ ਪਾਠ ਹੁੰਦੇ ਨੇ ਉਹ ਅਲੱਗ-ਅਲੱਗ ਸਾਹਿਤ ਰੂਪਾਂ ਨਾਲ ਸੰਬੰਧਿਤ ਹੁੰਦੇ ਹਨ। ਅਗਲਾ ਆ ਜਾਂਦਾ ਹੈ ਜੀ ਕਰਮਬੱਧਤਾ, ਭਾਵ ਵਿਸ਼ੇ ਉਹ ਸੌਖੇ ਤੋਂ ਔਖੇ ਵੱਲ ਹੁੰਦੇ ਹਨ। ਅਧਿਆਪਨ ਦੇ ਸਿਧਾਂਤ ਜਾਂ ਪ੍ਰਿੰਸੀਪਲ ਆਫ ਟੀਚਿੰਗ ਜਦੋਂ ਆਪਾਂ ਕੀਤਾ ਸੀ ਤਾਂ ਉਦੋਂ ਕਿਹਾ ਸੀ ਕਿ ਪੜ੍ਹਾਉਣ ਦੇ ਸਮੇਂ ਸਾਨੂੰ ਸੌਖੇ ਤੋਂ ਔਖੇ ਵੱਲ ਜਾਣਾ ਚਾਹੀਦਾ। ਪਹਿਲਾਂ ਸੌਖੀਆਂ ਸੌਖੀਆਂ ਚੀਜ਼ਾਂ, ਫਿਰ ਬੱਚੇ ਨੂੰ ਆਪਾਂ ਔਖੀਆਂ ਚੀਜ਼ਾਂ ਵੱਲ ਲੈ ਕੇ ਚੱਲ ਸਕਦੇ ਹਾਂ। ਸੋ ਅੰਦਰੂਨੀ ਗੁਣਾਂ 'ਚ ਵਿਸ਼ਾ ਵਸਤੂ, ਵਿਸ਼ਾ ਵਸਤੂ ਹੈ ਉਦੇਸ਼ਪੂਰਨ ਹੋਣਾ ਚਾਹੀਦਾ ਹੈ, ਵਿਦਿਆਰਥੀ ਦੇ ਜ਼ਿੰਦਗੀ ਨੂੰ ਕੋਈ ਨਾ ਕੋਈ ਸੇਧ ਦੇਣ ਵਾਲਾ ਹੋਣਾ ਚਾਹੀਦਾ ਹੈ। ਇਹ ਪਾਠ ਪੁਸਤਕਾਂ ਬੱਚਿਆਂ ਦੀਆਂ ਸਮਾਜਿਕ, ਆਰਥਿਕ, ਮਾਨਸਿਕ ਲੋੜਾਂ ਅਨੁਸਾਰ ਹੋਣਾ ਚਾਹੀਦਾ ਹੈ। ਵਿਸ਼ੇ ਵੰਨ ਸੁਵੰਨੇ ਹੋਣੇ ਚਾਹੀਦੇ ਨੇ ਅਤੇ ਇੱਕ ਕਰਮ 'ਚ ਕਿ ਸੌਖੇ ਤੋਂ ਔਖੇ ਵੱਲ ਦਾ ਜੋ ਕਰਮ ਹੈ, ਜੋ ਸਿਧਾਂਤ ਹੈ ਅਧਿਆਪਨ ਸਿੱਖਿਆ ਦਾ, ਉਸ 'ਤੇ ਆਧਾਰਿਤ ਹੋਣੇ ਚਾਹੀਦੇ ਹਨ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮੇਰਾ ਉਦੇਸ਼ ਥੋੜ੍ਹੇ ਜਿਹੇ ਸਮੇਂ 'ਚ ਤੁਹਾਨੂੰ ਵੱਧ ਤੋਂ ਵੱਧ ਗਿਆਨ ਦੇਣਾ ਹੈ। ਸੋ ਮੈਂ ਬਿਨਾਂ ਉਲਝਾਏ ਤੁਹਾਨੂੰ ਟੂ the point ਗੱਲ ਕਰਾਂਗੀ ਅਤੇ ਤੁਹਾਨੂੰ ਥੋੜ੍ਹੇ ਜਿਹੇ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੀ। ਤਾਂ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ general knowledge, current affairs, civics, Punjabi, history ਵਿਸ਼ੇ ਨਾਲ ਸੰਬੰਧਿਤ ਤੁਸੀਂ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰ ਸਕਦੇ ਹੋ। ਉਣਾਹਠ ਚੁਰਾਨਵੇਂ ਦਾ ਜੋ ਪੇਪਰ ਆਇਆ ਹੈ, ਉਹ ਜਿੰਨੀਆਂ ਵੀ ਮੇਰੀਆਂ ਵੀਡੀਓ ਕਰਵਾਈਆਂ ਗਈਆਂ ਨੇ ਉਹਨਾਂ ਚੋਂ ਜਿਹੜਾ ਹੈ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੇ ਕੁਐਸਚਨ ਨੇ ਉਹ ਮੇਰੀ ਵੀਡੀਓ ਵਿੱਚੋਂ ਹੀ ਆਈਆਂ ਹਨ। ਸੋ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹੁਣ ਆਪਾਂ ਗੱਲ ਕਰ ਰਹੇ ਸੀ ਪਾਠ ਪੁਸਤਕ ਦੀ, ਜੋ ਕਿ ਗਿਆਨ ਨੂੰ ਚਿਰ ਸਥਾਈ ਬਣਾਉਂਦੀ ਹੈ, ਇੱਕ ਪੀੜ੍ਹੀ ਤੋਂ ਅਗਲੀ ਪੀੜ੍ਹੀ ਤੱਕ ਪਹੁੰਚਾਉਂਦੀ ਹੈ, ਵਿਦਿਆਰਥੀਆਂ ਦੀਆਂ ਲੋੜਾਂ, ਸਮਾਜਿਕ, ਆਰਥਿਕ ਅਤੇ ਭਾਵਨਾਤਮਕ ਲੋੜਾਂ ਨੂੰ ਪੂਰੀਆਂ ਕਰਦੀ ਹੈ, ਇੱਕ ਸੰਗ੍ਰਹਿ ਅਤੇ ਸੰਚਾਰ ਦਾ ਸਾਧਨ ਹੈ, ਕਮਿਊਨੀਕੇਸ਼ਨ ਦਾ ਸਾਧਨ ਹੈ। ਤਾਂ ਅੰਦਰੂਨੀ ਗੁਣ ਨੇ ਇਹ।
ਵਿਸ਼ਾ ਵਸਤੂ ਹੁੰਦਾ ਹੈ ਕਿ ਜੋ ਅਸੀਂ ਕਿਸੇ ਕਹਾਣੀ 'ਚ ਕਹਿਣਾ ਚਾਹੁੰਦੇ ਹਾਂ, ਕੀ ਕਹਿਣਾ ਚਾਹੁੰਦੇ ਹਾਂ, ਕੀ ਉਦੇਸ਼ ਦੇਣਾ ਚਾਹੁੰਦੇ ਹਾਂ। ਜਿਵੇਂ ਕੁਲਫੀ ਕਹਾਣੀ ਹੈ ਦਸਵੀਂ 'ਚ ਲੱਗੀ ਹੋਈ, ਤਾਂ ਉਸ ਕਹਾਣੀ ਦਾ ਵਿਸ਼ਾ ਇੱਕ ਨੌਕਰੀ ਪੇਸ਼ਾ ਲੋਕ ਨੇ ਜਿਨ੍ਹਾਂ ਦੀ ਆਰਥਿਕ ਮਜਬੂਰੀ ਹੈ ਕਿ ਛੱਬੀ ਤਰੀਕ ਨੂੰ ਉਹਨਾਂ ਦੀ ਤਨਖਾਹ ਖਤਮ ਹੋ ਜਾਂਦੀ ਹੈ, ਤਾਂ ਉਹ ਪੱਚੀ ਛੱਬੀ ਤਰੀਕਾਂ ਤੋਂ ਬਾਅਦ ਉਸ ਦਾ ਜਿਹੜਾ ਜੀਵਨ ਹੈ ਉਹ ਬੜੀਆਂ ਆਰਥਿਕ ਉਲਝਣਾਂ ਵਿੱਚ ਉਲਝਿਆ ਹੋਇਆ ਹੈ। ਇੱਕ ਬੱਚਾ ਉਸਦਾ ਜਦੋਂ ਕੁਲਫੀ ਮੰਗਦਾ ਹੈ ਤਾਂ ਓਨਾ ਬੇਬਸ ਹੋ ਜਾਂਦਾ ਹੈ ਕਿ ਉਹ ਆਪਣੇ ਬੱਚੇ ਨੂੰ ਇੱਕ ਕੁਲਫੀ ਤੱਕ ਦੀ ਚੀਜ਼, ਨਾਚੀਜ਼ ਦੀ ਚੀਜ਼ ਜਿਹੜੀ ਹੈ, ਉਹ ਵੀ ਨਹੀਂ ਲੈ ਕੇ ਦੇ ਸਕਦਾ। ਸੋ ਵਿਸ਼ਾ ਜੋ ਹੈ ਉਹ ਸਾਰਾ ਆਧੁਨਿਕ ਵਿਸ਼ਾ ਹੈ, ਆਧੁਨਿਕ ਮਨੁੱਖ ਦੀਆਂ ਸਮੱਸਿਆ ਨੂੰ ਪੇਸ਼ ਕਰਨ ਵਾਲਾ ਵਿਸ਼ਾ ਹੈ। ਅੱਗੇ ਆ ਜਾਂਦਾ ਹੈ ਜੀ ਮੌਲਿਕਤਾ। ਵਿਸ਼ੇ ਜੋ ਨੇ ਉਹ ਮੌਲਿਕ ਹੋਣੇ ਚਾਹੀਦੇ ਨੇ, ਭਾਵ ਵਿਸ਼ੇ ਨੇ ਉਹ ਸਾਡੇ ਆਪਣੇ ਪੰਜਾਬ ਦੇ ਜੋ ਕਹਾਣੀਕਾਰ ਨੇ, ਜੋ ਕਵੀ ਨੇ, ਜੋ ਨਾਵਲਕਾਰ ਨੇ, ਜੋ ਸਾਹਿਤਕਾਰ ਨੇ, ਉਹਨਾਂ ਦੇ ਆਪਣੇ ਵਿਸ਼ੇ ਹੋਣੇ ਚਾਹੀਦੇ ਨੇ। ਕਿਸੇ ਦੂਸਰੇ ਭਾਸ਼ਾ ਤੋਂ ਅਨੁਵਾਦਿਤ ਵਿਸ਼ੇ ਘੱਟ ਤੋਂ ਘੱਟ ਜਿਹੜੇ ਨੇ ਉਹ ਪਾਠ ਪੁਸਤਕ 'ਚ ਹੋਣੇ ਚਾਹੀਦੇ ਹਨ। ਜੀਵਨ ਨਾਲ ਸੰਬੰਧਿਤ ਸਮੱਗਰੀ, ਭਾਵ ਪਾਠ ਪੁਸਤਕ ਦੇ ਜਿਹੜੇ ਵਿਸ਼ੇ ਨੇ ਉਹ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਕਿ ਆਉਣ ਵਾਲੀ ਜ਼ਿੰਦਗੀ 'ਚ ਵਿਦਿਆਰਥੀਆਂ ਲਈ ਲਾਹੇਵੰਦ ਸਿੱਧ ਹੋਣ, ਅਤੇ ਜੋ ਉਹਦੀ ਸਮੱਗਰੀ ਹੈ ਉਹ ਸਾਡੇ ਜੀਵਨ 'ਚੋਂ ਲਿਆ ਗਿਆ। ਕਹਾਣੀ ਦੇ ਜੋ ਪਾਤਰ ਨੇ, ਕਿਸਾਨ ਪਾਤਰ ਨੇ, ਮਜ਼ਦੂਰ ਪਾਤਰ ਹੈ ਜਾਂ ਜੋ ਇਸਤਰੀਆਂ ਹਨ, ਉਹ ਜ਼ਿੰਦਗੀ ਦੇ ਹਰ ਮੋੜ 'ਤੇ ਸਾਨੂੰ ਦਿਸਣ ਵਾਲੇ ਪਾਤਰ ਹੋਣੇ ਚਾਹੀਦੇ ਹਨ। ਰਚਨਾਤਮਕ ਕਿਰਿਆਵਾਂ, ਭਾਵ ਵਿਸ਼ੇ ਅਜਿਹੇ ਹੋਣੇ ਚਾਹੀਦੇ ਹਨ, ਮੌਲਿਕ ਹੋਣੇ ਚਾਹੀਦੇ ਹਨ, ਜਿਨ੍ਹਾਂ ਨੂੰ ਪੜ੍ਹ ਕੇ ਇੱਕ ਤਾਂ ਵਿਦਿਆਰਥੀਆਂ ਦੇ ਗਿਆਨ ਵਿੱਚ ਵਾਧਾ ਹੋਵੇ, ਦੂਜਾ ਉਹਨਾਂ ਦੇ ਵਿੱਚ ਕੁਛ ਨਾ ਕੁਛ ਕਰਨ ਦੀ, ਕੁਝ ਨਾ ਕੁਝ ਕਵਿਤਾ, ਕਹਾਣੀ, ਨਾਵਲ, ਨਾਟਕ ਜੋ ਹੈ ਰਚਨਾ ਕਰਨ ਦੀ ਉਹ ਉਹਨਾਂ ਨੂੰ ਉੱਥੋਂ ਪ੍ਰੇਰਨਾ ਮਿਲਣੀ ਚਾਹੀਦੀ ਹੈ। ਪੂਰਵ ਗਿਆਨ 'ਤੇ ਆਧਾਰਿਤ, ਮੰਨ ਲਓ ਤੁਸੀਂ ਪੰਜਵੀਂ ਦੀ ਗੱਲ ਕਰੀਏ ਤਾਂ ਪੰਜਵੀਂ ਜਮਾਤ 'ਚੋਂ ਜੋ ਤੁਸੀਂ ਪੜ੍ਹਿਆ ਹੈ, ਛੇਵੀਂ ਜਮਾਤ 'ਚ ਪੜ੍ਹਨਾ ਹੈ, ਤਾਂ ਛੇਵੀਂ ਜਮਾਤ ਦਾ ਪਹਿਲਾ ਲੈਸਨ 'ਚੋਂ ਕੁਛ ਇੱਕ ਤੁਹਾਨੂੰ ਜਾਣਕਾਰੀ ਪਹਿਲਾਂ ਜੋ ਹੈ ਦਿੱਤੀ ਜਾਣੀ ਚਾਹੀਦੀ ਹੈ। ਸੋ ਪੂਰਵ ਗਿਆਨ, ਜੋ ਤੁਹਾਨੂੰ ਪਹਿਲਾਂ ਗਿਆਨ ਹੈ, ਉਸ 'ਤੇ ਆਧਾਰਿਤ ਵਿਸ਼ੇ ਲੈਣੇ ਚਾਹੀਦੇ ਹਨ। ਗੱਲ ਕਰਦੇ ਹਾਂ ਆਪਾਂ ਵਿਸ਼ੇਸ਼ਣ ਦੀ, ਤਾਂ ਵਿਸ਼ੇਸ਼ਣ ਕਰਾਉਣ ਤੋਂ ਪਹਿਲਾਂ ਸਾਨੂੰ ਵਿਦਿਆਰਥੀਆਂ ਨਾਉ ਨਾਉਂ ਕੀ ਹੈ, ਕਿੰਨੀ ਤਰ੍ਹਾਂ ਦੇ ਨੇ, ਪੜਨਾਂਵ ਕੀ ਹੈ, ਕਿੰਨੀ ਤਰ੍ਹਾਂ ਦੇ ਨੇ, ਇਸ ਦੇ ਬਾਰੇ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ। ਸੋ ਵਿਸ਼ੇ ਪੂਰਵ ਗਿਆਨ 'ਤੇ ਆਧਾਰਿਤ ਹੋਣੇ ਚਾਹੀਦੇ ਨੇ। ਕੋਸ਼ਿਸ਼ ਕਰੋ ਕਿ ਨਵੀਂ ਕਿਤਾਬ 'ਚ ਪੱਚੀ ਤੋਂ ਤੀਹ ਪਰਸੈਂਟ ਜਿਹੜੇ ਸ਼ਬਦਾਵਲੀ ਹੈ ਉਹ ਪੁਰਾਣੀ ਪਿਛਲੀ ਜਮਾਤ ਦੀ ਹੋਣੀ ਚਾਹੀਦੀ ਹੈ। ਦੇਸ਼ ਵਿਦੇਸ਼ ਦੀ ਜਾਣਕਾਰੀ, ਵਿਸ਼ਿਆਂ 'ਚ ਕੀ ਹੈ ਕਿ ਅਸੀਂ ਆਪਣੇ ਦੇਸ਼ ਦੇ ਦਿਨ ਤਿਉਹਾਰ ਤੋਂ ਇਲਾਵਾ ਦੂਜੇ ਦੇਸ਼ਾਂ ਦੇ ਦਿਨ ਤਿਉਹਾਰਾਂ ਦੇ ਬਾਰੇ ਵੀ ਬੱਚਿਆਂ ਨੂੰ ਜਾਣਕਾਰੀ ਦਈਏ। ਜਿਵੇਂ ਮੰਨ ਲਓ ਈਦ ਦਾ ਤਿਉਹਾਰ ਹੈ, ਮੁਸਲਮਾਨਾਂ ਦਾ ਤਿਉਹਾਰ ਹੈ, ਆਪਾਂ ਦੀਵਾਲੀ, ਦੁਸਹਿਰਾ ਤਾਂ ਬੱਚਿਆਂ ਨੂੰ ਜਾਣਕਾਰੀ ਦਿੰਦੇ ਹਾਂ ਈਦ ਕਿਵੇਂ ਮਨਾਈ ਜਾਂਦੀ ਹੈ, ਕਿਉਂ ਮਨਾਈ ਜਾਂਦੀ ਹੈ, ਇਸ ਦੇ ਬਾਰੇ ਵੀ ਸਾਨੂੰ ਆਪਣੀ ਪਾਠ ਪੁਸਤਕ 'ਚ ਜਾਣਕਾਰੀ ਦੇਣੀ ਚਾਹੀਦੀ ਹੈ, ਤਾਂ ਜੋ ਬੱਚੇ ਨੂੰ ਆਪਣੇ ਜੋ ਦੇਸ਼ ਦੇ ਸੱਭਿਆਚਾਰ, ਰਸਮ ਰਿਵਾਜ਼ਾਂ, ਰੀਤਾਂ ਤੋਂ ਇਲਾਵਾ ਦੂਜੇ ਦੇਸ਼ ਦੇ ਰਸਮ ਰਿਵਾਜ, ਸੱਭਿਆਚਾਰ, ਰੀਤਾਂ ਦੀ ਜਾਣਕਾਰੀ ਮਿਲਣ ਦੇ ਨਾਲ ਪਤਾ ਲੱਗੇ ਕਿ ਸਾਡਾ ਸੱਭਿਆਚਾਰ, ਸਾਡੀਆਂ ਰੀਤੀ ਰਿਵਾਜ, ਸਾਡੀਆਂ ਰਸਮਾਂ ਉਸ ਦੇਸ਼ ਤੋਂ ਕਿਵੇਂ ਭਿੰਨ ਹਨ। ਸੋ ਪਾਠ ਪੁਸਤਕ ਦੇ ਵਿਸ਼ਿਆਂ 'ਚ ਮੌਲਿਕ ਵਿਸ਼ੇ ਹੋਣੇ ਚਾਹੀਦੇ ਨੇ, ਸਾਡੀ ਆਮ ਜ਼ਿੰਦਗੀ ਨਾਲ ਸੰਬੰਧਿਤ ਕਹਾਣੀਆਂ, ਕਵਿਤਾਵਾਂ, ਨਾਵਲ, ਨਾਟਕ ਹੋਣੇ ਚਾਹੀਦੇ ਨੇ। ਬੱਚਾ ਕ੍ਰੀਏਟਿਵ ਹੋਣਾ ਚਾਹੀਦਾ ਹੈ, ਰਚਨਾਤਮਕ ਕਿਰਿਆਵਾਂ ਹੋਣੀਆਂ ਚਾਹੀਦੀਆਂ ਨੇ, ਪੂਰਵ ਗਿਆਨ 'ਤੇ ਆਧਾਰਿਤ ਹੋਣਾ ਚਾਹੀਦਾ ਹੈ ਅਤੇ ਇਸ ਦੇ ਵਿੱਚ ਅਸੀਂ ਦੇਸ਼ ਵਿਦੇਸ਼ ਦੀ ਜਾਣਕਾਰੀ ਦਈਏ। ਜਿਵੇਂ ਸਫ਼ਰਨਾਮੇ ਦਾ ਇੱਕ ਅੰਸ਼ ਲਿਆ ਜਾ ਸਕਦਾ ਹੈ, ਰੂਸ ਬਾਰੇ, ਪਾਕਿਸਤਾਨ ਬਾਰੇ ਦੱਸਿਆ ਜਾ ਸਕਦਾ ਹੈ, ਇੰਗਲੈਂਡ ਦੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਕੋਈ ਕਹਾਣੀ ਜਿਸ ਦਾ ਪਾਤਰ ਕਿ ਵਿਦੇਸ਼ ਦੀ ਧਰਤੀ 'ਤੇ ਰਿਹਾ ਹੋਵੇ, ਵਾਪਸ ਆਪਣੇ ਦੇਸ਼ ਆਇਆ ਹੈ, ਤਾਂ ਇੱਥੋਂ ਦੇ ਦੇਸ਼ ਵਾਸੀਆਂ ਨੂੰ ਜੋ ਹੈ ਉੱਥੋਂ ਦੇ ਦੇਸ਼ ਵਿੱਚ ਅਤੇ ਸਾਡੇ ਦੇਸ਼ ਵਿੱਚ ਕੀ ਭਿੰਨਤਾ ਹੈ, ਇਸ ਬਾਰੇ ਜਾਣਕਾਰੀ ਦੇਵੇ। ਸੋ ਆਪਾਂ ਅੰਦਰੂਨੀ ਗੁਣਾਂ 'ਚ ਕੀਤਾ ਹੈ ਜੀ ਵਿਸ਼ਾ ਵਸਤੂ ਜੋ ਉਦੇਸ਼ ਭਰਪੂਰ, ਬੱਚਿਆਂ ਦੇ ਲੋੜਾਂ ਅਨੁਸਾਰ ਵੰਨ ਸੁਵੰਨਤਾ, ਕਰਮਬੱਧਤਾ, ਮੌਲਿਕਤਾ, ਜੀਵਨ ਨਾਲ ਸੰਬੰਧਿਤ ਵਿਸ਼ੇ ਹੋਣੇ ਚਾਹੀਦੇ ਹਨ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਹੋਰ ਵਿਸ਼ਿਆਂ ਨਾਲ ਸੰਬੰਧਿਤ, ਮੰਨ ਲਓ ਮੈਂ ਪੰਜਾਬੀ ਦੀ ਪਾਠ ਪੁਸਤਕ ਬਣਾ ਰਹੀ ਹਾਂ, ਤਾਂ ਪੰਜਾਬੀ ਦੀ ਪਾਠ ਪੁਸਤਕ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਕਹਾਣੀ, ਨਾਵਲ, ਨਾਟਕ ਹੀ ਦੇਈ ਜਾਵਾਂ। ਨਹੀਂ, ਮੈਂ ਹੋਰ ਵਿਸ਼ਿਆਂ ਨਾਲ ਸੰਬੰਧਿਤ ਵੀ ਜਾਣਕਾਰੀ ਦੇ ਸਕਦੀ ਹਾਂ। ਜਿਵੇਂ ਵਿਗਿਆਨ ਦੀ ਗੱਲ ਕਰਾਂ ਤਾਂ ਮੈਂ ਕੰਪਿਊਟਰ ਦੀ ਜਾਣਕਾਰੀ ਦੇ ਸਕਦੀ ਹਾਂ ਕਿ ਬੱਚਾ ਕਹਿ ਸਕਦਾ ਹੈ ਕਿ ਮੇਰੇ ਡੈਡੀ ਕੱਲ੍ਹ ਇੱਕ ਨਾ ਘਰੇ ਡੱਬਾ ਲੈ ਕੇ ਆਏ ਨੇ, ਇੱਕ ਵੱਡਾ ਸਾਰਾ ਟੀ ਵੀ ਲੈ ਕੇ ਆਏ ਨੇ, ਜਿਹੜਾ ਕਿ ਅਸੀਂ ਜਦੋਂ ਦੇਖਦੇ ਹਾਂ ਨਾ ਤਾਂ ਉਹ ਕਈ ਕੁਛ ਕਰਦਾ ਹੈ, ਦੇਸ਼ਾਂ ਵਿਦੇਸ਼ਾਂ ਦੀ ਜਾਣਕਾਰੀ ਵੀ ਦਿੰਦਾ ਹੈ, ਉਹ ਜੋੜ ਗੁਣਾ ਘਟਾਓ ਵੀ ਕਰਦਾ ਹੈ, ਤਾਂ ਉਹ ਜਿਹੜਾ ਹੈ ਸਾਨੂੰ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਦਿੰਦਾ ਹੈ। ਤਾਂ ਬਰਸਤਾ ਇਸ ਤਰ੍ਹਾਂ ਦੀ ਕਿਉਰਿਓਸਿਟੀ ਵਾਲੀ ਲੈਂਗੁਏਜ ਲਓ ਕਿ ਬੱਚੇ ਨੂੰ ਹੋਰ ਵਿਸ਼ਿਆਂ ਬਾਰੇ, ਆਪਾਂ ਮੈਥ ਬਾਰੇ ਜਾਣਕਾਰੀ ਦੇ ਸਕਦੇ ਹਾਂ, ਸਮਾਜਿਕ ਕੋਈ ਵਿਸ਼ਾ ਹੈ, ਕੋਈ ਯਾਤਰਾ ਦੇ ਸਕਦੇ ਹੋ, ਜਿਵੇਂ ਅੰਮ੍ਰਿਤਸਰ ਦੀ ਕੋਈ ਆਪਾਂ ਕਹਿ ਸਕਦੇ ਹਾਂ ਕਿ ਅੰਮ੍ਰਿਤਸਰ ਦਾ ਹਰਿਮੰਦਰ ਸਾਹਿਬ ਦੀ ਜਾਣਕਾਰੀ ਦਿੱਤੀ ਜਾ ਸਕਦੀ ਹੈ, ਜਲਿਆਂਵਾਲੇ ਬਾਗ ਦੀ ਘਟਨਾ ਦਿੱਤੀ ਜਾ ਸਕਦੀ ਹੈ। ਭਾਸ਼ਾ ਸੰਬੰਧੀ ਗੁਣ, ਭਾਸ਼ਾ ਜੋ ਹੈ ਉਹ ਬੱਚਿਆਂ ਦੇ ਮਾਨਸਿਕ ਪੱਧਰ ਦੀ ਹੋਣੀ ਚਾਹੀਦੀ ਹੈ। ਲੋੜ ਅਨੁਸਾਰ ਠੇਠ ਪੰਜਾਬੀ ਦੀ ਹੋਣੀ ਚਾਹੀਦੀ ਹੈ, ਲੋੜ ਅਨੁਸਾਰ ਅਖਾਣ ਮੁਹਾਵਰਿਆਂ ਦੀ ਵਰਤੋਂ ਕੀਤੀ ਜਾ ਸਕਦੀ ਹੈ ਔਰ ਦੂਜੀਆਂ ਭਾਸ਼ਾਵਾਂ ਦੇ ਸ਼ਬਦ ਜਿਹੜੇ ਨੇ ਉਹ ਵੀ ਭਾਸ਼ਾ ਲਏ ਜਾ ਸਕਦੇ ਹਨ। ਵਾਕ ਜਿਹੜੇ ਨੇ ਉਹ ਸਾਰਥਕ ਹੋਣੇ ਚਾਹੀਦੇ ਹਨ, ਵਿਆਕਰਨ ਦੀਆਂ ਗਲਤੀਆਂ ਬਹੁਤ ਘੱਟ ਹੋਣੀਆਂ ਚਾਹੀਦੀਆਂ ਹਨ। ਸ਼ੈਲੀ ਭਾਵ ਲਿਖਣ ਢੰਗ, ਛੋਟੇ ਬੱਚਿਆਂ ਲਈ ਸ਼ੈਲੀ ਵਰਣਾਤਮਕ, ਕਿਉਂਕਿ ਹਰ ਬੱਚੇ ਨੂੰ ਸੰਖੇਪ ਚੀਜ਼ ਨਹੀਂ ਆਪਾਂ ਸਮਝਾ ਸਕਦੇ, ਉਹਨੂੰ ਵਰਣਨ ਕਰਨਾ ਪੈਂਦਾ ਹੈ, ਪੂਰਾ ਵਿਆਖਿਆ ਦੇਣੀ ਪੈਂਦੀ ਹੈ। ਸੰਵਾਦਾਤਮਕ, ਦੋ ਪਾਤਰਾਂ ਦੀ ਗੱਲਬਾਤ ਦੇ ਰਾਹੀਂ ਕਹਾਣੀ ਨੂੰ ਤੁਸੀਂ ਅੱਗੇ ਤੋਰ ਸਕਦੇ ਹੋ। ਕਥਾਤਮਕ ਸ਼ੈਲੀ, ਜਿਵੇਂ ਆਪਾਂ ਕਹਾਣੀ ਸੁਣਾਉਂਦੇ ਹਾਂ, ਇੱਕ ਸੀ ਰਾਜਾ ਇੱਕ ਸੀ ਰਾਣੀ, ਬੱਚਾ ਨਾ ਕਿਉਰਿਓਸਿਟੀ ਦੇ ਅਧੀਨ ਉਹ ਕਹਾਣੀ ਨੂੰ ਸੁਣਦਾ ਹੈ, ਪੜ੍ਹਦਾ ਹੈ। ਵੱਡਿਆਂ ਲਈ ਜੋ ਸ਼ੈਲੀ ਹੈ, ਉਹ ਭਾਵਨਾਤਮਕ ਅਤੇ ਤਰਕ ਪ੍ਰਧਾਨ ਸ਼ੈਲੀ ਹੋ ਸਕਦੀ ਹੈ। ਤਰਕ ਪ੍ਰਧਾਨ ਸ਼ੈਲੀ, ਤਰਕ ਮੀਨ ਬਹਿਸ ਨਹੀਂ ਹੁੰਦਾ। ਤਰਕ ਮੀਨ ਹੁੰਦਾ ਹੈ ਕਿ ਵਿਦਿਆਰਥੀਆਂ ਦੇ ਵਿੱਚ ਪਾਠ ਪੁਸਤਕ ਨੂੰ ਪੜ੍ਹ ਕੇ ਗਿਆਨ 'ਚ ਵਾਧਾ ਹੁੰਦਾ ਹੈ, ਉਸਦਾ ਦਿਮਾਗੀ ਵਿਕਾਸ ਹੁੰਦਾ ਹੈ, ਉਹ ਕੀ, ਕਿਉਂ, ਕਿਵੇਂ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦਾ ਹੈ। ਸੋ ਅੰਦਰੂਨੀ ਗੁਣਾਂ 'ਚ ਹੋਰ ਵਿਸ਼ਿਆਂ ਨਾਲ ਸੰਬੰਧਿਤ, ਜਿਵੇਂ ਸਮਾਜਿਕ ਵਿਸ਼ੇ ਨਾਲ ਸੰਬੰਧਿਤ ਕੋਈ ਤੁਸੀਂ ਪੰਜਾਬੀ ਦੀ ਕਿਤਾਬ 'ਚ ਜਾਣਕਾਰੀ ਦੇ ਸਕਦੇ ਹੋ, ਵਿਗਿਆਨ ਦੀ ਦੇ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜੀ ਬਾਹਰੀ ਗੁਣ। ਬਾਹਰੀ ਗੁਣ ਜੋ ਪਾਠ ਪੁਸਤਕ ਦੇ ਬਾਹਰ ਲਿਖਿਆ ਹੁੰਦਾ ਹੈ, ਤਾਂ ਬਾਹਰ ਕੀ ਹੁੰਦਾ? ਸਭ ਤੋਂ ਪਹਿਲਾਂ ਪੁਸਤਕ ਦਾ ਨਾਂ ਹੁੰਦਾ ਹੈ। ਕਈ ਕਹਿੰਦੇ ਨੇ ਕਿ ਪੁਸਤਕ ਦਾ ਨਾਂ ਅੰਦਰੂਨੀ ਗੁਣ ਹੈ। ਨਹੀਂ ਜੀ, ਪੁਸਤਕ ਦਾ ਨਾਂ ਬਾਹਰੀ ਗੁਣ ਹੈ। ਪੁਸਤਕ ਦਾ ਨਾਂ ਸੰਖੇਪ, ਸਪਸ਼ਟ ਤੇ ਆਕਰਸ਼ਿਤ ਹੋਣਾ ਚਾਹੀਦਾ ਹੈ, ਤਾਂ ਜੋ ਉਸ ਪਾਠ ਪੁਸਤਕ ਦਾ ਨਾਂ ਪੜ੍ਹ ਕੇ ਹੀ ਵਿਦਿਆਰਥੀਆਂ ਨੂੰ ਲੱਗੇ ਕਿ ਉਹ ਸਾਰੀ ਕਿਤਾਬ ਪੜ੍ਹ ਜਾਏ। ਜਿਵੇਂ ਦਸਵੀਂ ਦਾ ਇੱਕ ਨਾਵਲ ਹੈ ਜੀ, ਇੱਕ ਹੋਰ ਨਵਾਂ ਸਾਲ, ਤਾਂ ਵਿਦਿਆਰਥੀ ਦੇਖਦਾ ਕਿ ਨਵਾਂ ਸਾਲ ਤਾਂ ਸਾਡੇ ਘਰਾਂ 'ਚ ਵੀ ਚੜ੍ਹਦਾ ਹੈ, ਇਹ ਕਿਹੜਾ ਨਵਾਂ ਸਾਲ ਹੈ ਜਿਸ ਦੀ ਉਹ ਗੱਲ ਕਰ ਰਿਹਾ ਹੈ। ਆਕਾਰ, ਪੁਸਤਕ ਨਾ ਜ਼ਿਆਦਾ ਵੱਡੀ ਹੋਣੀ ਚਾਹੀਦੀ ਹੈ, ਨਾ ਜ਼ਿਆਦਾ ਛੋਟੀ ਹੋਣੀ ਚਾਹੀਦੀ ਹੈ। ਪੁਸਤਕ ਦੀ ਜਿਲਦ, ਕਾਗਜ਼ 'ਤੇ ਛਪਾਈ, ਛੋਟੇ ਬੱਚਿਆਂ ਲਈ ਜਿਲਦ ਹੋਣੀ ਬਹੁਤ ਜ਼ਰੂਰੀ ਹੈ, ਕਾਗਜ਼ ਮੋਟਾ ਹੋਣਾ ਚਾਹੀਦਾ ਹੈ ਅਤੇ ਛਪਾਈ ਜਿਹੜੀ ਆਉਂਦੀ ਮੋਟੀ ਮੋਟੀ ਹੋਣੀ ਚਾਹੀਦੀ ਹੈ। ਗੱਲ ਕਰੀਏ ਆਪਾਂ ਵੱਡੇ ਵਿਦਿਆਰਥੀਆਂ ਦੀ, ਤਾਂ ਜਿਲਦ ਨਾ ਵੀ ਹੋਵੇ ਤਾਂ ਵੀ ਸਰਦਾ ਹੈ, ਕਾਗਜ਼ ਬਰੀਕ ਵੀ ਹੋ ਸਕਦਾ ਹੈ ਅਤੇ ਛਪਾਈ ਉਸਦੀ ਬਰੀਕ ਬਰੀਕ ਹੁੰਦੀ ਹੈ। ਚਿੱਤਰ, ਵੱਡੇ ਬੱਚਿਆਂ ਦੇ ਲਈ ਜਿਹੜੇ ਚਿੱਤਰ ਨੇ ਉਹ ਬਲੈਕ ਐਂਡ ਵਾਈਟ ਵੀ ਚੱਲ ਸਕਦੇ ਨੇ, ਲੇਕਿਨ ਜੋ ਛੋਟੇ ਬੱਚੇ ਨੇ ਉਹਨਾਂ ਦੇ ਲਈ ਰੰਗੀਨ ਜਾਂ ਕਲਰਫੁੱਲ ਤਸਵੀਰਾਂ ਜੋ ਹੈ ਕਿਤਾਬ 'ਚ ਹੋਣੀਆਂ ਚਾਹੀਦੀਆਂ ਹਨ। ਮੰਨ ਲਓ ਊੜੇ ਦੀ ਕਿਤਾਬ ਕਰਾਉਂਦੇ ਹਾਂ, ਊੜਾ ਊਂਠ, ਐੜਾ ਅੱਖ ਜਾਂ ਐੜਾ ਅੰਬ, ਈੜੀ ਇੱਟ, ਸੱਸਾ ਸਲੇਟ, ਹਾਹਾ ਹਾਥੀ, ਤਾਂ ਹਰ ਪੇਜ 'ਤੇ ਅਲੱਗ-ਅਲੱਗ ਕਲਰ ਹੋਣੇ ਚਾਹੀਦੇ ਨੇ, ਤਾਂ ਜੋ ਬੱਚਾ ਰੰਗਾਂ ਵੱਲ ਆਕਰਸ਼ਿਤ ਹੋ ਕੇ ਉਹ ਕਿਤਾਬ ਪੜ੍ਹ ਲਵੇ। ਮੁੱਲ ਜਿਹੜਾ ਹੈ ਪਾਠ ਪੁਸਤਕ ਦਾ ਵਾਜਬ ਹੋਣਾ ਚਾਹੀਦਾ ਹੈ, ਨਾ ਜ਼ਿਆਦਾ ਘੱਟ ਅਤੇ ਨਾ ਜ਼ਿਆਦਾ ਵੱਧ ਹੋਣਾ ਚਾਹੀਦਾ ਹੈ। ਵੈਸੇ ਤਾਂ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਸਕੂਲਾਂ 'ਚ ਪੁਸਤਕਾਂ ਜੋ ਨੇ ਉਹ ਬਿਲਕੁਲ ਫਰੀ ਦਿੱਤੀਆਂ ਜਾਂਦੀਆਂ ਹਨ, ਪਰ ਫਿਰ ਵੀ ਪਾਠ ਪੁਸਤਕ ਦਾ ਮੁੱਲ ਪ੍ਰਾਈਵੇਟ ਸਕੂਲ ਲਈ ਦੇਖੀਏ ਤਾਂ ਵਾਜਬ ਹੋਣਾ ਚਾਹੀਦਾ ਹੈ ਕਿ ਹਰ ਗਰੀਬ ਅਤੇ ਅਮੀਰ ਵਿਅਕਤੀ ਉਸ ਨੂੰ ਬੜੇ ਆਸਾਨੀ ਦੇ ਨਾਲ ਖਰੀਦ ਸਕੇ। ਸੋ ਬਾਹਰੀ ਗੁਣਾਂ 'ਚ ਜੋ ਹੈ ਉਹ ਪਾਠ ਪੁਸਤਕ ਦਾ ਨਾਂ ਹੈ ਜੀ, ਆਕਾਰ, ਜਿਲਦ, ਕਾਗਜ਼ 'ਤੇ ਛਪਾਈ, ਚਿੱਤਰ ਔਰ ਮੁੱਲ। ਦੇਖੋ, ਅੰਦਰੂਨੀ ਗੁਣ ਕੀ ਹੁੰਦਾ ਕਿ ਉਸ ਜੋ ਵਿਸ਼ੇ ਲਏ ਨੇ ਉਹਨਾਂ ਦੇ ਅੰਦਰ ਕੀ ਹੈ, ਉਹ ਅੰਦਰੂਨੀ ਗੁਣ ਨੇ। ਇਹ ਬਾਹਰੀ ਗੁਣ ਨੇ ਸਾਰੇ, ਕਿਉਂਕਿ ਕਾਗਜ਼ ਦੀ ਛਪਾਈ, ਕਾਗਜ਼ ਵੀ ਬਾਅਦ 'ਚ ਹੁੰਦਾ ਹੈ, ਜਿਲਦ ਵੀ ਆਪਾਂ ਬਾਅਦ 'ਚ ਲਾਉਂਦੇ ਹਾਂ, ਤਸਵੀਰਾਂ ਵੀ ਬਾਅਦ 'ਚ ਲਾਉਂਦੇ ਹਾਂ ਅਤੇ ਮੁੱਲ ਵੀ ਬਾਅਦ 'ਚ ਲਾਉਂਦੇ ਹਾਂ। ਇਹ ਬਾਹਰੀ ਗੁਣਾਂ 'ਚ ਆ ਜਾਂਦਾ ਹੈ।
ਸੋ ਪਾਠ ਪੁਸਤਕ ਦੇ ਵਿਸ਼ੇਸ਼ਤਾਵਾਂ ਨੂੰ ਅਸੀਂ ਦੋ ਭਾਗਾਂ 'ਚ ਵੰਡਿਆ ਸੀ, ਅੰਦਰੂਨੀ ਗੁਣ ਤੇ ਬਾਹਰੀ ਗੁਣ। ਪਾਠ ਪੁਸਤਕ ਜੋ ਸੰਚਾਰ ਕਰਦਾ ਹੈ, ਗਿਆਨ ਨੂੰ ਸੰਗ੍ਰਹਿ ਕਰਦਾ ਹੈ, ਉਸ ਦਾ ਸੰਚਾਰ ਕਰਦਾ ਹੈ, ਸਾਡੇ ਗਿਆਨ ਨੂੰ ਸਾਂਭ ਕੇ ਰੱਖਦਾ ਹੈ। ਸੋ ਉਸ ਦੇ ਆਪਾਂ ਵਿਸ਼ੇਸ਼ਤਾਵਾਂ 'ਚ ਅੰਦਰੂਨੀ ਤੇ ਬਾਹਰੀ ਗੁਣ ਕਰ ਰਹੇ ਹਾਂ। ਇਸ ਤੋਂ ਇਲਾਵਾ ਪਾਠ ਪੁਸਤਕ ਦੀ ਲੋੜ ਹੀ ਕਿਉਂ ਪਈ? ਪਾਠ ਪੁਸਤਕ ਜਿਹੜੀ ਹੈ ਉਹ ਲੋੜ ਕਿਉਂ ਪਈ ਸਾਨੂੰ? ਅਸੀਂ ਕਿਉਂ ਬਣਾਉਂਦੇ ਹਾਂ ਪਾਠ ਪੁਸਤਕ? ਇਹਦੀ ਮਹੱਤਤਾ ਕੀ ਹੈ? ਵਿਦਿਆਰਥੀ ਜੀਵਨ 'ਚ ਇਸ ਦੀ ਕੀ ਮਹੱਤਤਾ ਹੈ? ਅਧਿਆਪਕਾਂ ਲਈ ਇਸ ਦੀ ਕੀ ਮਹੱਤਤਾ ਹੈ? ਜੇ ਆਪਾਂ ਗੱਲ ਕਰੀਏ ਤਾਂ ਗ੍ਰੰਥ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ, ਤਾਂ ਇਸ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲੇ ਸਾਰੇ ਗੁਰੂਆਂ ਦੀ ਬਾਣੀ ਨੂੰ ਸੰਗ੍ਰਹਿ ਕਰਕੇ ਇਕੱਠਾ ਕੀਤਾ ਗਿਆ ਹੈ। ਇਹ ਇੱਕ ਸਥਾਈ ਗਿਆਨ ਹੈ, ਭਾਵ ਸਾਡੇ ਤੋਂ ਪਹਿਲਾਂ ਜੋ ਸਾਡੇ ਤੋਂ ਹੋਏ ਨੇ ਉਹ ਵੀ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਰਹੇ ਨੇ, ਅਸੀਂ ਵੀ ਪੜ੍ਹਾਂਗੇ ਅਤੇ ਆਉਣ ਵਾਲੇ ਵਿਦਿਆਰਥੀ ਵੀ ਪੜ੍ਹਨਗੇ। ਅਸੀਂ ਉਹਨਾਂ ਨੂੰ ਪੁਸਤਕ ਨਹੀਂ ਕਹਿ ਸਕਦੇ, ਉਹ ਗ੍ਰੰਥ ਨੇ, ਪੂਜਨੀਕ ਗ੍ਰੰਥ ਨੇ। ਮਹੱਤਤਾ। ਹੁਣ ਗੱਲ ਕਰਦੇ ਹਾਂ ਕਿ ਅਸੀਂ ਪਾਠ ਪੁਸਤਕਾਂ ਬਣਾਈਆਂ ਕਿਉਂ, ਕਿਉਂ ਅਸੀਂ ਬੱਚਿਆਂ ਨੂੰ ਮੌਖਿਕ ਗਿਆਨ ਨਹੀਂ ਦਿੰਦੇ ਰਹੇ? ਤਾਂ ਆਧੁਨਿਕ ਯੁੱਗ ਦੀ ਇੱਕ ਲੋੜ ਬਣ ਗਈ। ਤਾਂ ਉਹਦੇ 'ਚੋਂ ਪਹਿਲਾ ਹੈ ਜੀ ਮਾਰਗਦਰਸ਼ਕ। ਤਾਂ ਜਿਹੜੀ ਪਾਠ ਪੁਸਤਕ ਹੈ ਉਹ ਅਧਿਆਪਕਾਂ ਅਤੇ ਵਿਦਿਆਰਥੀਆਂ ਲਈ ਮਾਰਗਦਰਸ਼ਕ ਦਾ ਕੰਮ ਕਰਦੀ ਹੈ। ਅਧਿਆਪਕ ਨੂੰ ਪਤਾ ਹੁੰਦਾ ਹੈ ਕਿ ਉਹਨੇ ਸਾਰੇ ਸਾਲ 'ਚ ਵੀਹ ਜਾਂ ਪੱਚੀ ਲੈਸਨ ਕਰਾਉਣੇ ਨੇ। ਵਿਦਿਆਰਥੀਆਂ ਨੂੰ ਪਤਾ ਹੁੰਦਾ ਹੈ ਕਿ ਉਹਨਾਂ ਨੇ ਵੀਹ ਜਾਂ ਪੱਚੀ ਜਿਹੜੇ ਲੈਸਨ ਨੇ ਉਹ ਸਾਰੇ ਸਾਲ 'ਚ ਕਰਨੇ ਨੇ, ਯਾਦ ਕਰਨੇ ਨੇ, ਪ੍ਰਸ਼ਨ ਉੱਤਰ, ਉਹਦੀ ਗ੍ਰਾਮਰ ਕਰਨੀ ਹੈ, ਪੇਪਰ ਦੇਣੇ ਅਤੇ ਪਾਸ ਹੋ ਜਾਣਾ ਹੈ। ਪਾਠ ਪੁਸਤਕ ਜੋ ਹੈ ਅਧਿਆਪਕ ਅਤੇ ਵਿਦਿਆਰਥੀਆਂ ਲਈ ਮਾਰਗਦਰਸ਼ਨ ਦਾ ਕੰਮ ਕਰਦੀ ਹੈ। ਗਿਆਨ ਦਾ ਭੰਡਾਰ, ਪਾਠ ਪੁਸਤਕ 'ਚ ਭਿੰਨ ਭਿੰਨ ਜੋ ਸ਼ਬਦਾਵਲੀ ਹੁੰਦੀ ਹੈ, ਅਲੱਗ ਅਲੱਗ ਜੋ ਵਿਸ਼ੇ ਨੇ, ਦੇਸ਼ ਵਿਦੇਸ਼ ਦੀ ਜਾਣਕਾਰੀ ਹੈ। ਤਾਂ ਇਸ ਇੱਕ ਤਰ੍ਹਾਂ ਦੇ ਨਾਲ ਪਾਠ ਪੁਸਤਕ ਗਿਆਨ ਦਾ ਭੰਡਾਰ ਹੈ, ਜਿਸ ਨੂੰ ਪੜ੍ਹ ਕੇ ਵਿਦਿਆਰਥੀ ਆਪਣੇ ਗਿਆਨ 'ਚ ਵਾਧਾ ਕਰ ਸਕਦਾ ਹੈ। ਇਸ ਤੋਂ ਇਲਾਵਾ ਤੱਥਾਂ ਅਤੇ ਸੂਚਨਾਵਾਂ ਦੀ ਜਾਣਕਾਰੀ। ਤੱਥ ਅਤੇ ਸੂਚਨਾਵਾਂ ਕੀ ਨੇ? ਕਿ ਮੰਨ ਲਓ ਸ਼੍ਰੀ ਗੁਰੂ ਨਾਨਕ ਦੇਵ ਦਾ ਜਨਮ ਆਪਾਂ ਕਹਿੰਦੇ ਹਾਂ ਚੌਦਾਂ ਸੌ ਉਣੱਤਰ ਈਸਵੀ ਦੇ ਵਿੱਚ ਹੋਇਆ, ਇਹ ਜਾਣਕਾਰੀ ਸਾਨੂੰ ਉੱਥੋਂ ਮਿਲਦੀ ਹੈ। ਇਸ ਤੋਂ ਇਲਾਵਾ ਦੇਸ਼ ਕਦੋਂ ਆਜ਼ਾਦ ਹੋਇਆ ਜੀ? ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ। ਤਾਂ ਜੋ ਤਰੀਕਾਂ ਨੇ, ਜੋ ਸੂਚਨਾਵਾਂ ਨੇ, ਉਹ ਜਿਹੜੀਆਂ ਨੇ ਸਹੀ ਜੋ ਗਿਆਨ ਹੈ ਉਹ ਸਾਨੂੰ ਪਾਠ ਪੁਸਤਕ ਦਿੰਦੀ ਹੈ, ਟੈਕਸਟੁਅਲ ਪਾਠ ਪੁਸਤਕ ਦਿੰਦੀ ਹੈ, ਗਾਈਡਾਂ ਨਹੀਂ ਦਿੰਦੀਆਂ। ਤਾਂ ਕਿਤਾਬ ਸਾਨੂੰ ਤੱਥਾਂ ਬਾਰੇ ਸੂਚਨਾਵਾਂ ਦੀ ਜਾਣਕਾਰੀ ਦਿੰਦਾ ਹੈ ਕਿ ਕੋਈ ਘਟਨਾ ਕਦੋਂ ਘਟੀ, ਉਸ ਘਟਨਾ ਦੇ ਘਟਣ ਦੇ ਕੀ ਕਾਰਨ ਸਨ ਅਤੇ ਉਹ ਘਟਨਾਵਾਂ ਦੇ ਅੱਗੋਂ ਨਤੀਜੇ ਕੀ ਨਿਕਲੇ ਨੇ, ਇਸ ਬਾਰੇ ਜੋ ਹੈ ਸਾਨੂੰ ਪਾਠ ਪੁਸਤਕ ਜਾਣਕਾਰੀ ਦਿੰਦੀ ਹੈ। ਸੋ ਇਸ ਤਰ੍ਹਾਂ ਪਾਠ ਪੁਸਤਕ ਦੀ ਜੋ ਮਹੱਤਤਾ ਹੈ ਉਹ ਵਿਦਿਆਰਥੀ ਅਤੇ ਅਧਿਆਪਕ ਦੋਨਾਂ ਦੇ ਹੀ ਜ਼ਿੰਦਗੀ 'ਚ ਬੜੀ ਅਹਿਮ ਰੋਲ ਅਦਾ ਕਰਦੀ ਹੈ। ਬਿਨਾਂ ਪਾਠ ਪੁਸਤਕ ਤੋਂ ਅਧਿਆਪਕ ਨੂੰ ਪਤਾ ਨਹੀਂ ਹੁੰਦਾ ਕਿ ਉਸਨੇ ਕੀ ਪੜ੍ਹਾਉਣਾ ਹੈ ਅਤੇ ਵਿਦਿਆਰਥੀ ਨੂੰ ਪਤਾ ਨਹੀਂ ਹੁੰਦਾ ਕਿ ਉਸਨੇ ਕੀ ਪੜ੍ਹਨਾ ਹੈ।
ਅੱਗੇ ਪਾਠ ਪੁਸਤਕ ਸਸਤਾ ਅਤੇ ਵਧੀਆ ਸਾਧਨ ਹੈ। ਦੇਖੋ, ਮੁੱਲ 'ਤੇ ਗੱਲ ਕੀਤੀ ਸੀ ਕਿ ਪਾਠ ਪੁਸਤਕ ਦਾ ਮੁੱਲ ਵਾਜਬ ਹੋਣਾ ਚਾਹੀਦਾ ਹੈ, ਨਾ ਜ਼ਿਆਦਾ ਅਤੇ ਨਾ ਘੱਟ ਹੋਣਾ ਚਾਹੀਦਾ ਹੈ। ਤਾਂ ਕਈ ਵਿਦਿਆਰਥੀ ਸਕੂਲ ਜਾਂ ਕਾਲਜ ਨਹੀਂ ਜਾ ਸਕਦੇ, ਉਹ ਇਹਨਾਂ ਪਾਠ ਪੁਸਤਕਾਂ ਦੇ ਜ਼ਰੀਏ ਵਧੀਆ ਗਿਆਨ ਪ੍ਰਾਪਤ ਕਰ ਸਕਦੇ ਹਨ। ਸਥਾਈ ਗਿਆਨ, ਪਾਠ ਪੁਸਤਕ ਦਾ ਜੋ ਗਿਆਨ ਹੈ ਉਹ ਸਥਾਈ ਹੈ, ਜੋ ਅਸੀਂ ਪੜ੍ਹਿਆ ਹੈ ਜਾਂ ਸਾਡੇ ਤੋਂ ਜੋ ਪਹਿਲਾਂ ਨੇ ਪੜ੍ਹਿਆ ਸੀ ਜਾਂ ਆਉਣ ਵਾਲੇ ਬੱਚੇ ਪੜ੍ਹਨਗੇ, ਇਹ ਗਿਆਨ ਜਿਹੜਾ ਸਥਾਈ ਹੈ, ਇਸ 'ਚ ਹੇਰ ਫੇਰ ਨਹੀਂ ਕੀਤਾ ਜਾ ਸਕਦਾ। ਵਿਚਾਰਾਂ ਦੀ ਮੌਲਿਕਤਾ, ਵਿਚਾਰਾਂ ਦੀ ਮੌਲਿਕਤਾ ਭਾਵ ਪਾਠ ਪੁਸਤਕ ਦੇ ਜੋ ਵਿਸ਼ੇ ਨੇ ਉਹ ਅਜਿਹੇ ਹੋਣੇ ਚਾਹੀਦੇ ਨੇ ਕਿ ਵਿਦਿਆਰਥੀ ਉਸਨੂੰ ਪੜ੍ਹੇ ਅਤੇ ਉਹ ਕੁਛ ਆਪ ਲਿਖਣ ਦੀ ਕੋਸ਼ਿਸ਼ ਕਰੇ, ਤਾਂ ਜੋ ਲਿਖੇ ਉਹ ਉਹਦੇ ਆਪਦੇ ਵਿਚਾਰ ਹੋਣੇ ਚਾਹੀਦੇ ਨੇ, ਮੌਲਿਕ ਰਚਨਾ ਹੋਣੀ ਚਾਹੀਦੀ ਹੈ। ਸਮੇਂ ਅਤੇ ਸ਼ਕਤੀ ਦੀ ਬੱਚਤ, ਪਾਠ ਪੁਸਤਕ ਦੇ ਮਾਧਿਅਮ ਦੇ ਨਾਲ ਵਿਦਿਆਰਥੀ ਅਤੇ ਅਧਿਆਪਕ ਦੋਨਾਂ ਦੇ ਸਮੇਂ ਅਤੇ ਸ਼ਕਤੀ ਦੀ ਬੱਚਤ ਹੁੰਦੀ ਹੈ। ਅਧਿਆਪਕ ਨੂੰ ਪਤਾ ਹੁੰਦਾ ਹੈ ਕਿ ਉਹਨੇ ਸਾਰੇ ਸਾਲ 'ਚ ਵੀਹ ਜਾਂ ਪੱਚੀ ਲੈਸਨ ਕਰਾਉਣੇ ਨੇ। ਵਿਦਿਆਰਥੀ ਨੂੰ ਪਤਾ ਹੁੰਦਾ ਹੈ ਕਿ ਉਸਨੇ ਸਾਰੇ ਸਾਲ 'ਚ ਵੀਹ ਜਾਂ ਪੱਚੀ ਲੈਸਨ ਕਰਨੇ ਨੇ। ਇਸ ਤੋਂ ਇਲਾਵਾ ਜਿਹੜੇ ਉਸਨੇ ਚਾਰ ਪੰਜ ਐਸੇ ਕਰਨੇ ਨੇ, ਚਾਰ ਪੰਜ ਅਰਜ਼ੀਆਂ ਕਰਨੀਆਂ ਨੇ, ਕੋਈ ਇੱਕ ਵਿਆਕਰਨ ਦੀ ਆਪਾਂ ਕਿਤਾਬ ਲਵਾਈ ਹੈ, ਜਿਸ ਦੇ ਵਿੱਚ ਜੋ ਵਿਆਕਰਨ ਹੈ, ਲਿੰਗ ਬਦਲੋ, ਵਚਨ ਬਦਲੋ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਨਾਉ ਪੜਨਾਉ, ਇਹ ਸਾਰੇ ਦਿੱਤੇ ਹੁੰਦੇ ਹਨ। ਅਤੇ ਵਿਦਿਆਰਥੀ ਨੂੰ ਪਤਾ ਹੁੰਦਾ ਹੈ ਕਿ ਕਿਤਾਬ ਪਾਠ ਪੁਸਤਕ ਤੋਂ ਇਲਾਵਾ ਮੈਨੂੰ ਵਿਆਕਰਨ ਦੀ ਇੱਕ ਪਾਠ ਪੁਸਤਕ ਵੀ ਲੱਗੀ ਹੈ ਅਤੇ ਵਿਆਕਰਨ ਦੀ ਪਾਠ ਪੁਸਤਕ 'ਚ ਜੋ ਹੈ ਉਹ ਮੈਂ ਕਰਨਾ ਹੈ। ਭਾਵ ਇਸ ਨਾਲ ਵਿਦਿਆਰਥੀ ਅਤੇ ਅਧਿਆਪਕ ਦੋਨਾਂ ਦੇ ਸਮੇਂ ਅਤੇ ਸ਼ਕਤੀ ਦੀ ਬੱਚਤ ਹੁੰਦੀ ਹੈ। ਸਾਡੇ ਕਈ ਜਿਹੜੇ ਬੱਚੇ ਨੇ ਉਹ ਇਹਨਾਂ ਕਿਤਾਬਾਂ ਨੂੰ ਪੜ੍ਹ ਕੇ ਰਾਈਟਰ ਬਣਦੇ ਨੇ। ਉਹ ਅਲੱਗ-ਅਲੱਗ ਵਿਚਾਰਾਂ ਦੀਆਂ ਕਿਤਾਬਾਂ ਪੜ੍ਹਦੇ ਨੇ, ਅਲੱਗ-ਅਲੱਗ ਜੋ ਸ਼ੈਲੀਆਂ ਦੀਆਂ, ਜੋ ਕਵੀ ਨੇ, ਕਹਾਣੀਕਾਰ ਨੇ, ਉਹਨਾਂ ਦੀਆਂ ਰਚਨਾਵਾਂ ਨੂੰ ਪੜ੍ਹਦੇ ਨੇ ਅਤੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਕਈ ਵਿਦਿਆਰਥੀ ਜਿਹੜਾ ਨੇ ਉਹ ਛੋਟੀ ਉਮਰ ਦੇ ਵਿੱਚ ਹੀ ਆਪਣੇ ਵਿਦਿਆਰਥੀ ਜੀਵਨ ਵਿੱਚ ਹੀ ਲਿਖਣਾ ਸ਼ੁਰੂ ਕਰ ਦਿੰਦੇ ਹਨ। ਤਾਂ ਇਸ ਦੇ ਨਾਲ ਉਹਨਾਂ ਨੂੰ ਕਿਸੇ ਵਿਸ਼ੇ ਨੂੰ ਕਿਵੇਂ ਲਿਖਣਾ ਹੈ, ਕਹਾਣੀ ਕਿਵੇਂ ਗੁੰਦੀ ਜਾਂਦੀ ਹੈ, ਉਸ ਦੇ ਕਿੰਨੇ ਪਾਤਰ ਨੇ, ਇਸ ਬਾਰੇ ਉਸਨੂੰ ਸ਼ੁਰੂ ਤੋਂ ਹੀ ਜਾਣਕਾਰੀ ਮਿਲਦੀ ਹੈ ਅਤੇ ਉਹ ਮੌਲਿਕ ਵਿਚਾਰਾਂ ਦਾ ਧਾਰਨੀ ਬਣਦਾ ਹੈ। ਸੋ ਪਾਠ ਪੁਸਤਕ ਜੋ ਕਿ ਗਿਆਨ ਦਾ ਇੱਕ ਵਧੀਆ ਸਾਧਨ ਹੈ, ਉਸ ਦੀਆਂ ਮਹੱਤਤਾ ਆਪਾਂ ਕਰ ਰਹੇ ਹਾਂ। ਮਹੱਤਤਾ, ਇੰਪੋਰਟੈਂਸ ਕੀ ਹੈ? ਮਾਰਗਦਰਸ਼ਕ ਹੈ, ਗਿਆਨ ਦਾ ਭੰਡਾਰ ਹੈ, ਤੱਤਾਂ ਅਤੇ ਸੂਚਨਾਵਾਂ ਦੀ ਸਾਨੂੰ ਜਾਣਕਾਰੀ ਦਿੰਦਾ ਹੈ, ਸਸਤਾ ਅਤੇ ਵਧੀਆ ਸਾਧਨ ਹੈ, ਗਿਆਨ ਦਾ ਸਥਾਈ ਸਾਧਨ ਹੈ। ਜੋ ਗਿਆਨ ਹੈ ਉਹ ਚਿਰ ਸਥਾਈ ਹੈ। ਜੋ ਮੈਂ ਅੱਜ ਪੜ੍ਹਿਆ ਹੈ, ਅੱਜ ਤੋਂ ਦਸ ਸਾਲ ਵੀ ਬਾਅਦ ਵੀ ਪੜ੍ਹਾਂਗੀ ਤਾਂ ਉਹ ਉੱਥੇ ਹੀ ਹੋਏਗਾ। ਅੱਗੇ ਆ ਜਾਂਦਾ ਹੈ ਕਿ ਪਾਠ ਪੁਸਤਕ 'ਚ ਭਿੰਨ ਭਿੰਨ ਤੱਤਾਂ ਦਾ ਸੁਮੇਲ ਹੋਣਾ ਚਾਹੀਦਾ ਹੈ। ਦੇਖੋ, ਆਪਾਂ ਜਦੋਂ ਸਾਹਿਤ ਦੀ ਗੱਲ ਕਰਦੇ ਹਾਂ, ਸਾਹਿਤ ਜੋ ਲੋਕਾਂ ਦੇ ਭਲੇ ਲਈ ਲਿਖਿਆ ਜਾਂਦਾ ਹੈ, ਤਾਂ ਪਾਠ ਪੁਸਤਕ ਦੇ ਵਿੱਚ ਕਹਾਣੀ, ਨਾਵਲ, ਨਾਟਕ, ਸਾਹਿਤ ਦੇ ਹਰ ਰੂਪ ਦਾ ਥੋੜ੍ਹਾ ਥੋੜ੍ਹਾ ਜੋ ਹੈ ਥੋੜ੍ਹਾ ਥੋੜ੍ਹਾ ਤੱਤ ਕਹਿ ਲਓ ਵਿੱਚ ਹੋਣਾ ਚਾਹੀਦਾ ਹੈ। ਤਾਂ ਪਾਠ ਪੁਸਤਕ ਦੇ ਵਿੱਚ ਹਰ ਤਰ੍ਹਾਂ ਦੇ ਸਾਹਿਤ ਦੇ ਰੂਪਾਂ ਦੀ ਜਾਣਕਾਰੀ ਬੱਚੇ ਨੂੰ ਦਿੱਤੀ ਜਾ ਸਕਦੀ ਹੈ। ਦੁਹਰਾਈ ਦੀ ਸਮੱਸਿਆ ਦਾ ਹੱਲ। ਦੇਖੋ, ਮੈਨੂੰ ਪਤਾ ਸੀ ਕਿ ਮੈਂ ਪੂਰੇ ਸਾਲ 'ਚ ਵੀਹ ਜਾਂ ਪੱਚੀ ਲੈਸਨ ਕਰਾਉਣੇ ਨੇ, ਬੱਚੇ ਨੂੰ ਪਤਾ ਸੀ ਕਰਨੇ ਨੇ। ਦਸੰਬਰ ਤੱਕ ਮੈਂ ਆਪਣਾ ਜੋ ਸਿਲੇਬਸ ਹੈ ਉਹ ਖਤਮ ਕਰ ਦਿੰਦੀ ਹਾਂ, ਦੋ ਮਹੀਨੇ ਮੇਰੇ ਕੋਲ ਰਿਵੀਜ਼ਨ ਦੇ ਨੇ, ਅਤੇ ਮੈਂ ਕੀ ਕਰਦੀ ਹਾਂ ਬੱਚਿਓ, ਕਿਉਂਕਿ ਮੈਂ ਲੈਸਨ ਪੜ੍ਹਾ ਚੁੱਕੀ ਹਾਂ, ਸਮਝਾ ਚੁੱਕੀ ਹਾਂ, ਪ੍ਰਸ਼ਨ ਉੱਤਰ ਕਰਵਾ ਚੁੱਕੀ ਹਾਂ, ਤਾਂ ਮੈਂ ਕਿ ਉਹਨਾਂ ਨੂੰ ਕਹਿੰਦੀ ਹਾਂ ਕਿ ਕੱਲ੍ਹ ਮੈਂ ਪਹਿਲੇ ਅਤੇ ਦੂਜੇ ਲੈਸਨ ਦਾ ਟੈਸਟ ਲੈਣਾ ਹੈ। ਤਾਂ ਬੱਚਿਆਂ ਨੂੰ ਵੀ ਪਤਾ ਹੈ ਕਿ ਉਹਨਾਂ ਨੇ ਲੈਸਨ ਪੜ੍ਹਿਆ ਹੈ, ਸਮਝਿਆ ਹੈ, ਘਰੋਂ ਯਾਦ ਕਰਦੇ ਨੇ ਅਤੇ ਉਹ ਅਗਲੇ ਦਿਨ ਆ ਕੇ ਟੈਸਟ ਦੇ ਦਿੰਦੇ ਨੇ। ਅਧਿਆਪਕ ਲਈ ਸਹਾਈ, ਅਧਿਆਪਕ ਲਈ ਤਾਂ ਬਹੁਤ ਜ਼ਿਆਦਾ ਸਹਾਈ ਹੈ ਪਾਠ ਪੁਸਤਕ, ਕਿਉਂਕਿ ਪਾਠ ਪੁਸਤਕ ਇੱਕ ਤਾਂ ਅਲੱਗ-ਅਲੱਗ ਬੱਚਿਆਂ ਦੇ ਮਾਨਸਿਕ ਪੱਧਰ ਨੂੰ ਦੇਖ ਕੇ ਬਣਾਈ ਜਾਂਦੀ ਹੈ। ਦੂਸਰਾ, ਅਧਿਆਪਕ ਦੇ ਸਮੇਂ ਸ਼ਕਤੀ ਦੀ ਬੱਚਤ ਹੁੰਦੀ ਹੈ। ਉਸ ਨੂੰ ਪਤਾ ਹੁੰਦਾ ਹੈ ਕਿ ਅਗਲੇ ਦਿਨ ਉਹਨੇ ਕਲਾਸ 'ਚ ਜਾ ਕੇ ਕਿਹੜਾ ਲੈਸਨ ਪੜ੍ਹਾਉਣਾ ਹੈ। ਉਹ ਪਹਿਲਾਂ ਹੀ ਉਸਦੀ ਲੈਸਨ ਪਲੈਨਿੰਗ, ਜੋ ਉਹਨੇ ਟੀਚਿੰਗ ਏਡਸ ਲੈ ਕੇ ਆਉਣੀਆਂ ਨੇ, ਉਹ ਨਾਲ ਲੈ ਕੇ ਆਉਂਦਾ ਹੈ। ਇਸ ਤਰ੍ਹਾਂ ਦੇ ਨਾਲ ਉਸ ਦੀ ਜੋ ਹੈ ਦੁਹਰਾਈ ਦੀ ਸਮੱਸਿਆ ਦੇ ਨਾਲ ਨਾਲ ਉਸ ਨੂੰ ਪਤਾ ਹੈ ਕਿ ਅਗਲੇ ਦਿਨ ਵਿਦਿਆਰਥੀਆਂ ਨੂੰ ਕੀ ਗਿਆਨ ਦੇਣਾ ਹੈ, ਕਿਹੜਾ ਲੈਸਨ ਪੜ੍ਹਾਉਣਾ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪਾਠ ਪੁਸਤਕ ਕੀ ਹੈ, ਪਾਠ ਪੁਸਤਕ ਦੇ ਅੰਦਰੂਨੀ ਤੇ ਬਾਹਰੀ ਗੁਣ ਔਰ ਪਾਠ ਪੁਸਤਕ ਦੀ ਕੀ ਮਹੱਤਤਾ ਹੈ, ਕਿਉਂ ਪਾਠ ਪੁਸਤਕਾਂ ਬਣਾਈਆਂ ਜਾਂਦੀਆਂ ਨੇ, ਇਸ ਬਾਰੇ ਜੋ ਜਾਣਕਾਰੀ ਹੈ ਉਹ ਤੁਹਾਨੂੰ ਦਿੱਤੀ ਹੈ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ। ਜਿੰਨੀਆਂ ਵੀਡੀਓ ਮੇਰੇ ਚੈਨਲ ਤੇ ਨੇ, ਤੁਸੀਂ ਦੇਖੋਗੇ ਕਿ ਉਸ 'ਚ ਥੋੜ੍ਹੇ ਤੋਂ ਥੋੜ੍ਹੇ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੇਰਾ ਉਦੇਸ਼ ਵੀ ਹੈ ਕਿ ਮੈਂ ਫਾਲਤੂ ਗੱਲ ਨਾ ਕਰਕੇ, ਜ਼ਿਆਦਾ ਤੁਹਾਨੂੰ ਉਲਝਾ ਕੇ ਨਾ, ਟੂ the point ਗੱਲ ਕਰਾਂਗੀ ਅਤੇ ਜ਼ਿਆਦਾ ਤੋਂ ਜ਼ਿਆਦਾ ਜੋ ਹੈ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੀ। ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ YouTube ਤੇ ਮੇਰਾ ਇੱਕ ਚੈਨਲ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਖਾਸ ਤੌਰ ਤੇ ਜੋ ਪੰਜਾਬੀ ਕੰਪਲਸਰੀ ਦਾ ਪੇਪਰ ਦੇ ਰਹੇ ਨੇ, ਉਹਨਾਂ ਲਈ ਮੇਰਾ ਚੈਨਲ ਬੜਾ ਸਹਾਇਕ ਸਿੱਧ ਹੋਏਗਾ। ਥੋੜ੍ਹੇ ਸਮੇਂ 'ਚ ਮੈਂ ਵੱਧ ਤੋਂ ਵੱਧ ਜਾਣਕਾਰੀਆਂ ਦੇ ਰਹੀ ਹਾਂ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ ਤੇ ਸਫਲਤਾ ਪ੍ਰਾਪਤ ਕਰੋ ਜੀ। ਧੰਨਵਾਦ।